ਜਾਣਦੇ ਹੋ ਕਿ ਸਰਕਾਰ ਵੱਲੋਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਜਿਹੜੀ ਹੈਗੀ ਹੈ ਚਲਾਈ ਜਾ ਰਹੀ ਹੈਗੀ ਹੈ, ਇਹ ਹੁਣ ਅਖੀਰਲੇ ਪਲਾਂ ਦੇ ਵਿੱਚ ਹੈਗੀ ਹੈ ਤੇ ਮੈਨੂੰ ਉਮੀਦ ਹੈ ਕਿ ਇਹ ਇਹ ਸਾਲ ਦੇ ਵਿੱਚ ਵਿੱਚ ਇਹ ਸੌ ਪਰਸੈਂਟ ਜਿਹੜਾ ਹੈਗਾ ਇਹ ਕਵਰ ਕਰ ਲਾਂਗੇ। ਬਾਕੀ ਜਿਹੜਾ ਹੈਗਾ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਥਾਂ ਥਾਂ ਤੇ ਜਾ ਕੇ ਇਹ ਜਿਹੜਾ ਹੈਗਾ ਪ੍ਰਚਾਰ ਕੀਤਾ ਜਾ ਰਿਹਾ। ਈਵਨ ਕਿ ਸਾਡੇ ਮਿਨਿਸਟਰ ਸਾਹਿਬਾਨ, ਸਾਡੇ ਅਫਸਰ ਸਾਹਿਬਾਨ, ਐਮਐਲਏ ਸਾਹਿਬਾਨ, ਕੋਆਰਡੀਨੇਟਰਸ, ਹਲਕਾ ਜੀ ਜਿਹੜਾ ਜੀਓਜ਼ ਹੈਗੇ, ਹਲਕਾ ਇੰਚਾਰਜ ਹੈਗੇ, ਸਾਰੇ ਜਾ ਕੇ ਇਸ ਮੁਹਿੰਮ ਦੇ ਵਿੱਚ ਕਹਿੰਦਾ ਆਪਦਾ ਯੋਗਦਾਨ ਪਾ ਰਹੇ ਆ। ਤਕਰੀਬਨ ਢਾਈ ਸੌ ਤੋਂ ਲੈ ਕੇ ਤਿੰਨ ਸੌ ਜਿਹੜਾ ਹੈਗਾ ਇਹ ਯਾਤਰਾ ਤੇ ਨਸ਼ਾ ਮੁਕਤੀ ਵਾਲਾ ਜਿਹੜਾ ਪ੍ਰੋਗਰਾਮ ਹੈਗਾ ਇਹ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਠੱਲ ਪੈ ਜਾਊਗੀ।
ਜੇ ਆਪਾਂ ਰਿਕਵਰੀ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਹੜੇ ਜਿਹੜੇ ਸਾਰਥਕ ਸਿੱਟੇ ਆ, ਇਹਦਾ ਕਿੰਨਾ ਕੁ ਮਤਲਬ ਤੁਹਾਨੂੰ ਲੱਗਦਾ?
ਦੇਖੋ ਜੀ, ਜਿਵੇਂ ਤੁਸੀਂ ਆਪ ਹੀ ਪੜ੍ਹਦੇ ਹੋ, ਤੁਸੀਂ ਕਹਿੰਦੇ ਪੱਤਰਕਾਰ ਵੀ ਰਹੇ ਹੋ ਕਿ ਤੁਹਾਨੂੰ ਆਪ ਹੀ ਪਤਾ ਹੈ ਵੀ ਕਿੰਨੀ ਰਿਕਵਰੀ ਹੋ ਰਹੀ ਹੈ। ਹੁਣ ਜਿਹੜੇ ਉੱਥੇ ਬਾਹਰ ਵੀ ਬੈਠੇ ਹੈਗੇ ਆ, ਜਿਹੜੇ ਸਪਲਾਈ ਕਰਦੇ ਆ, ਉਹ ਵੀ ਹੁਣ ਡਰੇ ਪਏ ਆ ਵੀ ਅਸੀਂ ਕਹਿੰਦੇ ਮਤਲਬ ਸਾਡਾ ਜਿਹੜਾ ਖੇਪ ਜਿਹੜੀ ਹੈਗੀ ਹੈ ਜਿੰਨੀ ਵੀ ਆਉਂਦੀ ਹੈਗੀ ਨਾਲ ਦੀ ਨਾਲ ਫੜੀ ਜਾਂਦੀ ਹੈਗੀ ਹੈ। ਤੇ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇਹ ਜਿਹੜਾ ਪੰਜਾਬ ਹੈ ਟੋਟਲੀ ਨਸ਼ਾ ਮੁਕਤ ਹੋ ਜਾਊਗਾ।
ਸਾਰੀ ਪੰਜਾਬ ਜਿੱਥੇ ਨਸ਼ਾ ਵਿਰੁੱਧ ਲੱਗੀ ਹੋਈ ਹੈ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਕੀ ਜਿਹੜੇ ਦੂਸਰੇ ਕੋਈ ਹੋਰ ਮਸਲੇ ਨੇ ਜਾਂ ਹੋਰ ਜਿਹੜੇ ਕੋਈ ਕ੍ਰਾਈਮਸ ਨੇ, ਉਹਨਾਂ ਵੱਲ ਪੁਲਿਸ ਦਾ ਕੋਈ ਧਿਆਨ ਨਹੀਂ ਭਟਕ ਰਿਹਾ?
ਬਿਲਕੁਲ ਹੈਗਾ ਜੀ, ਤੁਸੀਂ ਦੇਖਿਓ ਆ ਗੈਂਗਸਟਰ ਵਾਲੇ ਜਿਹੜੇ ਉਹਦੇ ਕਿੰਨੇ ਕਿੰਨੇ ਗੈਂਗਸਟਰ ਫੜੇ ਜਾਂਦੇ ਹੈਗੇ, ਇਨਕਾਊਂਟਰਸ ਵੀ ਹੁੰਦੇ ਹੈਗੇ। ਕੋਈ ਵੀ ਮਾੜਾ ਅਨਸਰ ਕੋਈ ਵੀ ਕ੍ਰਾਈਮ ਕਰਕੇ ਇੱਥੋਂ ਕਹਿੰਦੇ ਬਚ ਕੇ ਨਹੀਂ ਜਾ ਸਕਦਾ।
ਜਿੱਦਾਂ ਆਪਾਂ ਗੱਲ ਕਰੀਏ ਕਿ ਜਾਂ ਘਰ ਬੰਦ ਪਏ ਘਰਾਂ ਦੇ ਵਿੱਚ ਜਾਂ ਆਮ ਚੋਰੀਆਂ ਚਕਾਰੀਆਂ ਦੀ ਗੱਲ ਕਰੀਏ, ਉਹਦੇ ਉਹਦੇ ਲਈ ਪੁਲਿਸ ਕਿੰਨੀ ਕੁ ਮੁਸਤੈਦ ਹੈ?
ਦੇਖੋ ਜੀ, ਇਹਦੇ 'ਚ ਵੀ ਕਹਿੰਦੇ ਕਹਿੰਦੇ ਸਾਡਾ ਕਹਿੰਦੇ ਮਤਲਬ ਨਾਲ ਦੀ ਨਾਲ ਇਹ ਕ੍ਰਾਈਮ ਜਿਹੜਾ ਹੈਗਾ ਉਹ ਵੀ ਚੱਲ ਰਿਹਾ ਹੈਗਾ। ਕੋਈ ਵੀ ਚੋਰੀ ਹੁੰਦੀ ਹੈ ਉਹ ਵੀ ਟਰੇਸ ਹੋ ਜਾਂਦੀ ਹੈਗੀ। ਹਾਂ, ਸਮਾਂ ਜ਼ਰੂਰ ਲੱਗਦਾ ਲੇਕਿਨ ਟਰੇਸ ਹੋ ਜਾਂਦੀ ਹੈ।
ਨਸ
ਸਰ, ਬਰਨਾਲਾ ਦੀ ਸੈਂਸੀ ਬਸਤੀ ਆਉਂਦੀ ਜੀ ਇੱਕ, ਉੱਥੇ ਪਹਿਲਾਂ ਨਸ਼ੇ ਦਾ ਮਤਲਬ ਕਾਫੀ ਕਾਰੋਬਾਰ ਸੀ, ਹੁਣ ਉੱਥੇ ਕਾਫੀ ਹੱਦ ਤੱਕ ਠੱਲ ਪੈ ਚੁੱਕੀ। ਐਸਐਸਪੀ ਸਾਹਿਬ ਆਏ ਨੇ, ਉਹਨਾਂ ਨੇ ਕੰਮ ਕੀਤਾ ਦਿਨ ਰਾਤ, ਹੋਰ ਵੀ ਇਹਨਾਂ ਵੱਲੋਂ ਕੰਮ ਚੱਲ ਰਿਹਾ। ਟੀਮ ਦਾ ਜਿਹੜਾ ਟੀਮ ਵਰਕ ਨਾਲ ਹੁੰਦਾ, ਕਿਵੇਂ ਦੀ ਹੱਲਾਸ਼ੇਰੀ ਇਹਨਾਂ ਨੂੰ ਜਿਹੜਾ?
ਦੇਖੋ ਜੀ, ਲਾਸਟ ਟਾਈਮ ਜਦੋਂ ਆਇਆ ਸੀ ਮੈਂ ਵੀ ਉਸ ਆਪਰੇਸ਼ਨ ਦੇ ਵਿੱਚ, ਜਿਹੜਾ ਕਾਸੋ ਆਪਰੇਸ਼ਨ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਸਾਡੇ ਡਿਪਾਰਟਮੈਂਟ ਵੱਲੋਂ ਚਲਾਇਆ ਜਾ ਰਿਹਾ, ਉਹਦੇ 'ਚ ਜਿਹੜੇ ਸੈਂਸੀ ਬਸਤੀ ਦੇ ਵਿੱਚ ਅਸੀਂ ਆਪ ਜਾ ਕੇ ਸਾਰੀ ਸਾਰੀ ਸਮੁੱਚੀ ਟੀਮ ਜਿਹੜੀ ਬਰਨਾਲੇ ਦੀ ਜਾ ਕੇ ਘਰ ਘਰ ਇਕੱਲੇ ਇਕੱਲੇ ਘਰ 'ਚ ਜਾ ਕੇ ਅਸੀਂ ਉਹਨਾਂ ਨੂੰ ਪ੍ਰੇਰਨਾ ਦਿੱਤੀ ਹੈਗੀ ਹੈ। ਤੇ ਜਿਵੇਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਉਹ ਕਾਫੀ ਠੱਲ ਪਿਆ ਹੈਗਾ ਤੇ ਮੇਰੇ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਇਹ ਠੱਲ ਹੋਰ ਪਊਗੀ।
ਜਿੱਥੇ ਇਸ ਚੇਨ ਨੂੰ ਤੋੜਨ ਲਈ ਪੁਲਿਸ ਕਾਫੀ ਹੱਦ ਤੱਕ ਵੱਡੇ ਪੱਧਰ ਤੇ ਸਫਲ ਵੀ ਰਹੀ ਹੈ, ਕੁਝ ਉਹਨਾਂ ਦੇ ਬਦਲਵੇਂ ਕੋਈ ਹੋਰ ਰੂਪ ਵੀ ਸਾਹਮਣੇ ਆਏ ਨੇ ਕਿ ਉਹਨਾਂ ਨੇ ਕੋਈ ਹੋਰ ਬਦਲਵੇਂ ਰੂਪ ਦੇ ਹਿਸਾਬ ਨਾਲ ਵੇਚਣ?
ਦੇਖੋ ਜੀ, ਜਿਵੇਂ ਸਰਕਾਰ ਦਾ ਹੈਗਾ ਵੀ ਜਿਹੜੇ ਬੰਦੇ ਇਸ ਨਸ਼ੇ ਦੇ ਸੇਵਨ ਦੇ ਵਿੱਚ ਪੈ ਗਏ ਆ, ਉਹਨਾਂ ਵਾਸਤੇ ਜਿਹੜੇ ਕਾਰੋਬਾਰ ਵਾਸਤੇ ਕਹਿੰਦੇ ਕੋਈ ਨਾ ਕੋਈ ਉਪਰਾਲੇ ਉਹਨਾਂ ਨੇ ਕੀਤੇ ਹੋਏ ਆ, ਨੌਕਰੀਆਂ ਵੀ ਦੇ ਰਹੇ ਹੈਗੇ ਆ। ਬਾਕੀ ਜਿਹੜਾ ਨਸ਼ਾ ਛੁਡਾਉਣ ਵਾਸਤੇ ਡੀ ਐਡਿਕਸ਼ਨ ਸੈਂਟਰ ਬਣੇ ਹੋਏ ਹੈਗੇ ਆ ਤੇ ਕਾਫੀ ਜਿਹੜਾ ਹੈਗਾ ਇਹਦੇ 'ਚ ਜਿਹੜਾ ਹੈਗਾ ਰਿਜ਼ਲਟ ਚੰਗਾ ਆ ਰਿਹਾ।
ਜਿਵੇਂ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਕੀਤਾ ਜਾ ਰਿਹਾ, ਕੀ ਕੋਈ ਇਹੋ ਜਿਹਾ ਵੀ ਪੁਲਿਸ ਕੋਈ ਪ੍ਰੋਗਰਾਮ ਕਰ ਰਹੀ ਹੈ ਕਿ ਉਹਨਾਂ ਦੇ ਮਾਪਿਆਂ ਨੂੰ ਵੀ ਕਿਸੇ ਵਾਰੀ ਕੋਈ ਬੁਲਾ ਕੇ ਇੱਦਾਂ ਦੇ ਜਿਹੜੇ ਸੈਮੀਨਾਰ ਵਗੈਰਾ ਕੀਤੇ?
ਦੇਖੋ, ਅਗਲੀ ਵਾਰੀ ਕਹਿੰਦੇ ਜਿਵੇਂ ਤੁਸੀਂ ਦੱਸਿਆ ਹੈਗਾ ਉਹਨਾਂ ਦੇ ਮਾਪਿਆਂ ਨੂੰ ਵੀ ਬੁਲਾ ਲਾਂਗੇ, ਕਹਿੰਦੇ ਉਹਨਾਂ ਨੂੰ ਵੀ ਕਹਿੰਦੇ ਕਰਾਂਗੇ ਪ੍ਰੇਰਨਾ, ਕਿਉਂਕਿ ਸਕੂਲ ਦੇ ਵਿੱਚ ਬੰਦਾ ਬੱਚਾ ਜਿਹੜਾ ਹੈਗਾ ਛੇ ਸੱਤ ਘੰਟੇ ਰਹਿੰਦਾ ਹੈਗਾ ਮੈਕਸੀਮਮ ਜੇ ਲਾਇਆ ਜਾਵੇ, ਜੇ ਨੌਂ ਵਜੇ ਸਕੂਲ ਲੱਗਦਾ, ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਉਹ ਤੋਂ ਬਾਅਦ ਮੈਕਸਿਮਮ ਟਾਈਮ ਜਿਹੜਾ ਹੈਗਾ ਘਰੇ ਰਹਿੰਦਾ ਹੈਗਾ।
ਸਰ, ਸੀਐਮ ਸਾਹਿਬ ਵੱਲੋਂ ਜੋ ਅਧਿਆਪਕ ਨੇ ਉਹਨਾਂ ਦੀਆਂ ਦੋ ਰੋਜ਼ਾ ਕਨਵੈਨਸ਼ਨਾਂ ਕਰਾਈਆਂ ਗਈਆਂ ਨੇ, ਦੋ ਰੋਜ਼ਾ ਸੈਮੀਨਾਰ ਕਰਵਾਏ ਗਏ ਨੇ ਤਾਂ ਕਿ ਉਹ ਬੱਚਿਆਂ ਨੂੰ ਅਵੇਅਰ ਕਰ ਸਕਣ। ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਹੜਾ ਨਸ਼ਾ ਉਹ ਗਰਾਊਂਡ ਲੈਵਲ ਤੋਂ ਜੋ ਬੱਚਿਆਂ ਨੂੰ ਅਵੇਅਰ ਕੀਤਾ ਜਾਵੇਗਾ ਤਾਂ ਹੀ ਖਤਮ ਹੋਵੇਗਾ।
ਦੇਖੋ ਜੀ, ਇਹ ਸੀਐਮ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਇਹ ਪਾਇਲਟ ਪ੍ਰੋਜੈਕਟ ਹੈ ਉਹਨਾਂ ਦਾ। ਜਿਵੇਂ ਤੁਸੀਂ ਦੇਖਿਆ ਹੋਣਾ, ਹਰ ਰੋਜ਼ ਸੀਐਮ ਸਾਹਿਬ ਇਹਦੇ ਸੰਬੰਧ ਵਿੱਚ ਹਰੇਕ ਵਾਰੀ ਮਿਨਿਸਟਰ ਜਿਹੜੇ ਹੈਗੇ ਇਹਦੇ ਸੰਬੰਧ ਵਿੱਚ, ਇਨਫੈਕਟ ਕਿ ਇਹਨਾਂ ਨੇ ਇੱਕ ਕਹਿੰਦੇ ਕੁਝ ਮਿਨਿਸਟਰਸ ਦੀ ਕਹਿੰਦੇ ਕਮੇਟੀ ਵੀ ਬਣਾਈ ਹੋਈ ਹੈ ਸਪੈਸ਼ਲੀ ਇਸੇ ਵਾਸਤੇ, ਤਾਂ ਕਿ ਇਹ ਜਿਹੜਾ ਨਸ਼ਾ ਜਲਦ ਤੋਂ ਜਲਦ ਇਹ ਜੜ੍ਹੋਂ ਖਤਮ ਕੀਤਾ ਜਾਵੇ।
ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹੂੰਗਾ ਵੀ ਸਾਰਾ ਪੰਜਾਬ ਜਿਵੇਂ ਪਹਿਲਾਂ ਰੰਗਲਾ ਪੰਜਾਬ ਸੀ, ਉਹ ਵੀ ਪੰਜਾਬ ਇੱਥੇ ਬਣੇ, ਨਸ਼ਾ ਮੁਕਤ ਬਣੇ ਤੇ ਸਾਰੇ ਖੁਸ਼ਹਾਲ ਕਹਿੰਦੇ ਬਣੋ।
ਬਰਨਾਲਾ ਦੀ ਪੁਲਿਸ ਜ਼ਿਲ੍ਹਾ ਟੀਮ ਜੋ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਇਹਨਾਂ ਬਾਰੇ ਕੀ ਤੁਸੀਂ
ਦੇਖੋ, ਕੱਲਾ ਬਰਨਾਲਾ ਨਹੀਂ, ਸਾਰੀ ਪੰਜਾਬ ਦੀ ਕਰ ਰਹੀ, ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ ਵੀ ਸਾਰੇ ਬੜੇ ਮੁਸਤੈਦੀ ਨਾਲ ਕਹਿੰਦੇ ਜਿਹੜੀ ਡਿਊਟੀ ਹੈਗੀ ਹੈ ਉਹ ਕਰ ਰਹੇ ਹੈਗੇ ਆ।
ਹੈ?